ਜਦੋਂ ਮੈਂ 9 ਸਾਲ ਦਾ ਸੀ, ਮੇਰੇ ਕੋਚ ਨੇ ਮੈਨੂੰ ਕਿਹਾ, ਕਹਿੰਦੇ, "ਪਰਮਜੀਤ, ਸਵੇਰੇ ਸਵੇਰੇ ਰਨਿੰਗ ਤੇ ਜਾਇਆ ਕਰ।" ਅਗਲੇ ਦਿਨ ਮੈਂ ਗਿਆ, ਮੈਨੂੰ ਕਹਿੰਦੇ, "ਰਨਿੰਗ ਤੇ ਗਿਆ ਸੀ?" ਮੈਂ ਕਿਹਾ, "ਸਰ, ਨਹੀਂ ਗਿਆ।" "ਕਿਉਂ ਨਹੀਂ ਗਿਆ?" ਮੈਂ ਕਿਹਾ, "ਜੀ, ਮੈਂ ਆਪਣੇ ਨਾਲ ਦੇ ਦੋਸਤ ਨੂੰ ਪੁੱਛਿਆ ਸੀ, ਉਹ ਕਹਿੰਦਾ ਮੈਂ ਤਾਂ ਜਾਣਾ ਨਹੀਂ, ਕੱਲ੍ਹ ਨੂੰ ਚੱਲਾਂਗੇ। ਕਹਿੰਦਾ ਜੇ ਦੋਸਤਾਂ ਨਾਲ ਰਨਿੰਗ ਤੇ ਜਾਣਾ ਹੈ, ਰਨਿੰਗ ਕਰਨੀ ਬੰਦ ਕਰ ਦੇ, ਫਿਰ ਜਾਈਓ ਹੀ ਨਾ।" ਮੈਂ ਕਿਹਾ, "ਜੀ, ਕਿਉਂ?" ਕਹਿੰਦਾ ਇਹ ਜਿਹੜੀ ਜ਼ਿੰਦਗੀ ਹੈ, ਇਹ ਸਿੰਗਲ ਪਲੇਅਰ ਗੇਮ ਹੈ, ਸਿੰਗਲ ਪਲੇਅਰ ਗੇਮ। ਇਹਦੇ ਵਿੱਚ ਤੁਹਾਡੇ ਨਾਲ ਕਦੀ ਕੋਈ ਨਹੀਂ ਹੁੰਦਾ। ਅਗਰ ਤੂੰ ਰਨਿੰਗ ਕਰਨ ਵਾਸਤੇ ਅੱਜ ਦੋਸਤ ਦੇ ਉੱਪਰ ਡਿਪੈਂਡ ਹੋ ਗਿਆ, ਕੱਲ੍ਹ ਨੂੰ ਤੇਰਾ ਦੋਸਤ ਕਹਿ ਦਿੰਦਾ ਮੈਂ ਰਨਿੰਗ ਤੇ ਨਹੀਂ ਜਾਣਾ, ਮੈਂ ਬਿਮਾਰ ਹਾਂ, ਜਾਂ ਉਹ ਸ਼ਹਿਰ ਤੋਂ ਬਾਹਰ ਹੈ, ਤੂੰ ਉਸ ਦਿਨ ਰਨਿੰਗ ਤੇ ਜਾ ਹੀ ਨਹੀਂ ਸਕਦਾ, ਕਿਉਂਕਿ ਤੈਨੂੰ ਆਦਤ ਦੋਸਤ ਨਾਲ ਜਾਣ ਦੀ ਹੈ, ਤੈਨੂੰ ਇਕੱਲੇ ਕੰਮ ਕਰਨ ਦੀ ਆਦਤ ਹੀ ਨਹੀਂ ਹੈ। ਜੇ ਕੁਝ ਕਰਨਾ ਹੈ ਤਾਂ ਇਕੱਲੇ ਦੀ ਤਿਆਰੀ ਕਰ। ਬੱਚੇ, ਉਹ ਦਿਨ ਹੈ, ਅੱਜ ਦਾ ਦਿਨ ਹੈ, ਮੈਂ ਇਕੱਲੇ ਹੀ ਹਾਂ। ਮੈਨੂੰ ਬਹੁਤ ਇੰਜੋਏ ਫੀਲ ਹੁੰਦਾ ਇਕੱਲੇ ਦੇ ਵਿੱਚ। ਯਾਤਰਾ ਚੱਲ ਰਹੀ ਹੈ, ਪੂਰੇ ਪੰਜਾਬ ਦਾ ਟਾਰਗੇਟ ਹੈ, ਇਕੱਲਾ ਤੁਹਾਡੇ ਕੋਲ ਪਹੁੰਚਿਆ, ਲੈਕਚਰ ਦੇ ਰਿਹਾ, ਇਕੱਲਾ ਖੜਾ, ਬੈਨਰ ਵੀ ਸੈੱਟ ਕੀਤਾ, ਆਪ ਸੈੱਟ ਕੀਤਾ। ਮਤਲਬ ਕਿ ਕੀ ਹੈ, ਜਦੋਂ ਤੁਸੀਂ ਇਕੱਲੇ ਆਪਣੇ ਆਪ ਦੇ ਵਿੱਚ ਆਪਣੇ ਟਾਰਗੇਟ ਨਾਲ ਪਿਆਰ ਕਰਨਾ ਸ਼ੁਰੂ ਕਰ ਦਿੰਦੇ ਹੋ, ਆਪਣੇ ਕਰੀਅਰ ਨਾਲ ਪਿਆਰ ਕਰਨਾ ਸ਼ੁਰੂ ਕਰ ਦਿੰਦੇ ਹੋ, ਬੱਚੇ, ਨਸ਼ੇ ਨੁਸ਼ੇ ਤੁਹਾਡੀ ਜ਼ਿੰਦਗੀਆਂ ਤੋਂ ਦੂਰ ਹੋ ਜਾਂਦੇ।